ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਦੇਖ ਰਹੇ ਹੋ Gallan Khetan Diya, ਤੇ ਆਪਾਂ ਗੱਲ ਕਰ ਰਹੇ ਸੀ ਆਲੂਆਂ ਦੀ ਬੀਜ ਦੀ ਸਾਂਭ ਸੰਭਾਲ ਦੀ। ਤੇ ਇਹ ਆਪਣਾ ਖੇਤ ਹੈਗਾ ਜੀ, ਐਲ ਆਰ ਵੈਰਾਈਟੀ ਹੈ, ਲੇਡੀ ਰੋਸਾਟਾ। ਤੇ ਪੂਰਾ ਖੇਤ ਤਕਰੀਬਨ ਇਹਦੀ ਰੌਕਿੰਗ ਜੇ ਕਿਤੋਂ ਹੋਣੀ ਸੀ ਹੋ ਚੁੱਕੀ ਹੈ, ਕਿਤੇ ਬੂਟਾ ਸੀ ਕੋਈ। ਜੀ ਥ੍ਰੀ ਜਨਰੇਸ਼ਨ ਤੀਜੀ ਦਾ ਸੀਡ ਹੈ ਜੀ ਇਹ, ਤੇ ਐਲ ਆਰ ਵੈਰਾਈਟੀ ਹੈ। ਬਹੁਤ ਸ਼ਾਨਦਾਰ ਖੜਾ ਜੀ ਇਹ ਅੱਜ, ਤੁਸੀਂ ਦੇਖ ਸਕਦੇ ਹੋ ਸਾਰਾ। ਹਾਂਜੀ, ਤੇ ਗਰੋਥ ਪੂਰੀ ਵਧੀਆ ਹੋਈ ਹੋਈ ਹੈ। ਤਕਰੀਬਨ ਤਰਤਾਲੀ ਚੁਤਾਲੀ ਦਿਨ ਦਾ ਇਹ ਆਪਣਾ ਫਰੋ ਚੁਤਾਲੀ ਦਿਨ ਲਾ ਲਓ ਇਹਦੇ ਬਿਜਾਈ ਤੋਂ ਨੇ। ਥੋੜ੍ਹਾ ਜਿਹਾ ਖੇਤ 'ਚ ਨਰਮਾਈ ਸੀਗੀ ਜਿਸ ਦਿਨ ਇਹਦੀ ਬਿਜਾਈ ਹੋਈ ਸੀ। ਤੇ ਸਾਰਾ ਪੂਰਾ ਸਹੀ ਖੜਾ ਜੀ, ਕਿਉਂਕਿ ਜੇ ਤੁਹਾਡੇ ਖੇਤ ਦੇ ਵਿੱਚ ਬੂਟੇ ਤੰਦਰੁਸਤ ਹੋਣਗੇ ਤੇ ਗਿਣਤੀ ਸਹੀ ਤੇ ਤੰਦਰੁਸਤ ਹੋਊਗੀ ਤਾਂ ਤੁਹਾਡਾ ਝਾੜ 'ਤੇ ਜ਼ਰੂਰ ਅਸਰ ਪਾਉਣਗੇ ਜੀ। ਠੀਕ ਹੈ ਨਾ ਜੀ, ਇਹ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਇਹ ਵੀ ਜੀ ਥ੍ਰੀ ਓ ਹੈ ਜੀ, ਪਰ ਇਹ ਇਹੀ ਮਤਲਬ ਕਿ ਥੋੜ੍ਹਾ ਜ਼ਿਆਦਾ ਅੱਠ ਦਿਨ ਦਾ ਫਰਕ ਹੈ। ਇਹਦੀ ਪਲਾਂਟਿੰਗ ਅੱਠ ਦਿਨ ਪਹਿਲਾਂ ਹੋਈ ਹੋਈ ਹੈ ਇਹ ਖੇਤਾਂ ਨਾਲੋਂ। ਪੂਰਾ ਕਲੀਅਰ ਤੇ ਵਧੀਆ, ਕੋਈ ਇਨਫੈਕਸ਼ਨ ਦੇ ਬੂਟੇ ਨਹੀਂ ਹੈਗੇ, ਜੋ ਸੀਗੇ ਆਪਾਂ ਉਹ ਪੱਟਤੇ। ਤੇ ਉਹ ਵੀ ਹੈ ਵੀ ਜੇ ਤੁਹਾਡਾ ਮਤਲਬ ਕਿ ਆਲੂ ਥੋੜ੍ਹਾ ਵੱਡਾ ਹੋ ਜਾਵੇ ਫਿਰ ਤੁਸੀਂ ਇਨਫੈਕਸ਼ਨ ਦੇ ਬੂਟੇ ਪੱਟਦੇ ਹੋ ਤਾਂ ਵਾਇਰਸ ਵਾਲੇ, ਤਾਂ ਇਹ ਜ਼ਰੂਰ ਧਿਆਨ ਰੱਖਣਾ ਵੀ ਉਹਦੇ ਹੇਠਾਂ ਜਿਹੜੇ ਆਲੂ ਨੇ, ਚਾਹੇ ਛੋਟੇ ਨੇ ਵੱਡੇ ਨੇ, ਦੋ ਚਾਰ ਜਿਹੜੇ ਵੀ ਨੇ, ਉਹ ਆਲੂ ਵੀ ਆਪਾਂ ਖੇਤ ਚੋਂ ਕੱਢਣੇ ਨੇ। ਤੇ ਜਿਹੜਾ ਬੂਟਾ ਇਹਦੇ ਵਿੱਚੋਂ ਪੱਟਣਾ ਹੈ ਉਹਨੂੰ ਆਪਾਂ ਨੇ ਦੱਬ ਦੇਣਾ ਜੀ, ਜਾਂ ਤਾਂ ਦੱਬ ਦਿਓ ਕਿਸੇ ਪਾਸੇ ਟੋਏ 'ਚ, ਜਾਂ ਤੂੜੀ ਕਾਏ ਖੂਹ ਹੈਗਾ ਜਾਂ ਉਹਦੇ ਵਿੱਚ ਸਾਈਡ ਤੋਂ, ਨੇੜੇ ਤੇੜੇ ਖੇਤ ਦੇ ਨਹੀਂ ਰੱਖਣਾ ਜੀ। ਤੇ ਬਾਕੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਵੀ ਜਿਹੜਾ ਸੀਡ ਹੈ ਕਿਵੇਂ ਸਹੀ ਰਹੂਗਾ। ਤੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਇਹ ਵੀ ਦੱਸੂੰਗਾ ਵੀ ਕਈ ਵਾਰ ਖੇਤ ਆਪਣੇ 'ਚ ਵਾਇਰਸ ਦੇ ਬੂਟੇ 'ਚ ਪਰਸੈਂਟੇਜ ਵੱਧ ਜਾਂਦੀ ਹੈ, ਤੇ ਜੇ ਉਹ ਵੱਧ ਜਾਵੇ ਫਿਰ ਆਪਾਂ ਨੂੰ ਪੱਟਣ 'ਚ ਨੁਕਸਾਨ ਵੀ ਹੁੰਦਾ। ਤੇ ਉਹ ਖੇਤ ਨੂੰ ਜੇ ਤੁਸੀਂ ਰਾਸ਼ਨ 'ਚ ਹੀ ਪੱਟਣਾ ਹੈ, ਖਤਮ ਕਰਨਾ ਹੈ, ਤੇ ਜਿਹੜੇ ਤੁਹਾਡੇ ਇਨਫੈਕਟਡ ਬੂਟੇ ਨੇ ਉਹਨਾਂ ਤੋਂ ਕੁਛ ਹੱਦ ਤੱਕ ਝਾੜ ਵਧਾਇਆ ਜਾ ਸਕਦਾ। ਤੇ ਉਹਦੇ ਲਈ ਕਿਹੜੀਆਂ ਦਵਾਈਆਂ ਕੀਤੀਆਂ ਜਾਂਦੀਆਂ ਨੇ, ਆਪਾਂ ਉਹਨਾਂ ਬਾਰੇ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਵੀ ਕਿੱਥੇ ਕਿੱਥੇ ਇਫੈਕਟ ਕਰਦੀਆਂ ਨੇ।
ਉਹਦਾ ਕੀ ਫਾਇਦਾ ਹੋਊਗਾ, ਉਹ ਆਪਾਂ ਤੁਹਾਨੂੰ ਗਾਹਾਂ ਵਾਲੀ ਵੀਡੀਓ 'ਚ ਦੱਸਾਂਗੇ ਤੇ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya। ਧੰਨਵਾਦ ਜੀ।